ਮੇਰਾ ਮਾਹੀ ਨੀ ਤਵੇ ਤੋਂ ਕਾਲਾ ਨੀ, ਚਿੱਟੀ ਮੈਂ ਕਪਾਹ ਵਰਗੀ। ਮੇਰਾ ਮਾਹੀ ਨੀ ਤਵੇ ਤੋਂ ਕਾਲਾ ਨੀ, ਚਿੱਟੀ ਮੈਂ ਕਪਾਹ ਵਰਗੀ।
ਗੋਰਾ ਰੰਗ ਨਜ਼ਰਾਂ ਤੋਂ ਬਚਾ ਲੈ ਨੀ, ਕਾਲਾ ਤਿਲ ਲਾ ਲੈ ਗੱਲ੍ਹ ਤੇ। ਗੋਰਾ ਰੰਗ ਨਜ਼ਰਾਂ ਤੋਂ ਬਚਾ ਲੈ ਨੀ, ਕਾਲਾ ਤਿਲ ਲਾ ਲੈ ਗੱਲ੍ਹ ਤੇ।
ਕੱਲ੍ਹ ਕੁੜੀ ਵੇ ਮਖੌਲ ਕਰਦੀ, ਤੇਰੀ ਗਲ ਗਈ ਕੁੜੀਏ ਜਵਾਨੀ। ਮਿਲ ਗਿਆ ਨਾਜ਼ਰ ਬੱਟੂ, ਪਾ ਲੈ ਪਰੋਕੇ ਵਿੱਚ ਗਾਨੀ।
ਨੀ ਕੁੜੀਆਂ ਵੀ ਸੱਚ ਕਹਿੰਦੀਆਂ, ਨੀ ਕੁੜੀਆਂ ਵੀ ਸੱਚ ਕਹਿੰਦੀਆਂ, ਇੱਕ ਵਾਰ ਤਾਂ ਗਲੇ ਨਾਲ ਲਾ ਲੈ ਨੀ, ਕਾਲਾ ਤਿਲ ਲਾ ਲੈ ਗੱਲ੍ਹ ਤੇ। ਗੋਰਾ ਰੰਗ ਨਜ਼ਰਾਂ ਤੋਂ ਬਚਾ ਲੈ ਨੀ, ਕਾਲਾ ਤਿਲ ਲਾ ਲੈ ਗੱਲ੍ਹ ਤੇ। ਰੇਤੇ ਵਿੱਚ ਰੂਪ ਰੁਲ ਜਾਊ ਨੀ, ਤੂੰ ਮੰਨ ਸੰਤਾਂ ਦਾ ਕਹਿਣਾ। ਨੀ ਭਰ ਭਰ ਵੰਡ ਮੁੱਠੀਆਂ, ਗੋਰੇ ਰੰਗ ਨੇ ਸਦਾ ਨਹੀਂਓ ਰਹਿਣਾ।
ਵੇ ਵੰਡਿਆਂ ਨਾ ਰੰਗ ਮਿਲਦਾ, ਤੂੰ ਦਿਲ ਨੂੰ ਜਰਾ ਸਮਝਾ ਲੈ ਵੇ ਚਿੱਟੀ ਮੈਂ ਕਪਾਹ ਵਰਗੀ। ਮਾਪਿਆਂ ਨੇ ਜ਼ੁਲਮ ਕੀਤਾ, ਮੁੱਢ ਕਿੱਲ ਦੇ ਕਰੀਰ ਉਗਾਇਆ। ਵੇ ਤੇਰੀ ਮੇਰੀ ਜੋੜੀ ਮੇਲ ਕੇ ਉਹਨਾਂ ਚੰਨ ਨੂੰ ਗ੍ਰਹਿਣ ਲਗਾਇਆ।
ਨੀ ਸਾਡੇ ਵਾਰੀ ਸੌ ਨੀ ਗਿਆ, ਰੱਬ ਮੂਰਤਾਂ ਬਣਾਵਣ ਵਾਲਾ। ਨੀ ਕਾਲਾ ਤਿਲ ਲਾ ਲੈ ਗੱਲ੍ਹ ਤੇ, ਗੋਰਾ ਰੰਗ ਨਜ਼ਰਾਂ ਤੋਂ ਬਚਾ ਲੈ ਨੀ, ਕਾਲਾ ਤਿਲ ਲਾ ਲੈ ਗੱਲ੍ਹ ਤੇ। ਸੁੱਖ ਮੰਗ ਆਸ਼ਕਾਂ ਦੀ, ਜਿੱਥੇ ਮੁੱਲ ਨੀ ਹੁਸਨ ਦਾ ਪੈਂਦਾ। ਜੇ ਨਾ ਹੁੰਦੇ ਅਸੀਂ ਜੱਗ ਤੇ, ਨੀ ਕੌਣ ਨਖਰੇ ਤੁਹਾਡੇ ਸਹਿੰਦਾ।
ਵੇ ਮੈਂ ਵੀ ਤੇਰਾ ਦਿਲ ਦੇਖਿਆ, ਉਹ ਕੀ ਗੋਰਾ ਕੀ ਕਾਲਾ ਵੇ ਚਿੱਟੀ ਮੈਂ ਕਪਾਹ ਵਰਗੀ। ਮੇਰੇ ਲਈ ਤੂੰ ਚੰਦ ਵਰਗਾ, ਲੋਕੀ ਕਹਿਣ ਭਾਵੇਂ ਮੱਸਿਆ ਦਾ ਨੇਰਾ।
ਜਿਉਂਦੀ ਰਹਿ ਤੂੰ ਰੀਨਾ ਰਾਏ ਨੀ, ਰੱਬ ਵਰਗਾ ਸਹਾਰਾ ਤੇਰਾ।
ਵੇ ਤੇਰੀ ਮੇਰੀ ਇੱਕ ਗੱਲ ਵੇ, ਚੱਲ ਕਾਲਿਆ ਤੂੰ ਵਿਆਹ ਕਰਵਾ ਲੈ।
ਨੀ ਤੇਰੀ ਮੇਰੀ ਇੱਕ ਗੱਲ ਨੀ, ਚੱਲ ਰੀਨਾ ਤੂੰ ਵਿਆਹ ਕਰਵਾ ਲੈ ਨੀ, ਕਾਲਾ ਤਿਲ ਲਾ ਲੈ ਗੱਲ੍ਹ ਤੇ।